ਸ਼ਿਰੋਮਣਿ Akali Dall ਦੇ ਅੰਦਰ ਚੱਲ ਰਹੇ ਹਾਲਾਤਾਂ ਨੂੰ ਲੈ ਕੇ General Secretary Akali Dal Sarabjot Singh Sabi ਦੇ ਵੱਲੋਂ ਵੱਡਾ ਬਿਆਨ ਹੈ ਜੋ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਚਰਨਜੀਤ ਸਿੰਘ ਬਰਾੜ ਬਹੁਤ ਹੀ ਸੀਨੀਅਰ ਲੀਡਰ ਨੇ ਅਤੇ ਆਪਣੀ ਰਾਏ ਰੱਖਣ ਦਾ ਹਰ ਕਿਸੇ ਨੂੰ ਹੱਕ ਵੀ ਹੈ। ਅਕਾਲੀ ਦਲ ਬਹੁਤ ਜ਼ਿਆਦਾ ਡਾਊਨ ਜਾ ਚੁੱਕੀ ਹੈ। ਇਸ ਵੇਲੇ ਉਹਨਾਂ ਨੇ ਆਪਣੇ ਹਰ ਇੱਕ ਵਰਕਰ ਦੀ ਗੱਲ ਹੈ ਜੋ ਸੁਣਨੀ ਚਾਹੀਦੀ ਹੈ। ਲੋਕਾਂ ਨੂੰ ਅੱਜ ਵੀ ਲੱਗਦਾ ਹੈ ਕਿ ਅਸੀਂ ਬੀਜੇਪੀ ਦੇ ਨਾਲ ਆ, ਇਸ ਵਜ੍ਹਾ ਕਰਕੇ ਪੰਜਾਬ 'ਚ ਇਹ ਹਾਲਾਤ ਹੋਏ ਨੇ। ਉਹਨਾਂ ਦਾ ਕਹਿਣਾ ਹੈ ਕਿ ਅੱਜ ਵੀ ਮੈਂ ਬਰਾੜ ਸਾਹਿਬ ਦੀ ਹਮਾਇਤ ਕਰ ਰਿਹਾ ਤੇ ਇਸ ਤੋਂ ਬਾਅਦ ਵੀ ਮੈਨੂੰ ਪਾਰਟੀ ਤੋਂ ਬਾਹਰ ਕੱਢਣ ਦੀ ਗੱਲ ਉੱਠੇਗੀ। ਜੇਕਰ ਪਾਰਟੀ ਉੱਪਰ ਆ ਜਾਊਗੀ, ਸੌਰੀ, ਜੇਕਰ ਪਾਰਟੀ ਉੱਪਰ ਆ ਜਾਏਗੀ ਤਾਂ ਮੈਨੂੰ ਬਾਹਰ ਕੱਢ ਦੇਣ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਪਾਰਟੀ ਸਾਡੀ ਮਾਂ ਹੈ ਅਤੇ ਉਸ ਦੇ ਲਈ ਅਸੀਂ ਕੁਝ ਵੀ ਕਰ ਸਕਦੇ ਹਾਂ। ਸੋ ਦੱਸਦੇ ਕਿ ਸ਼ਿਰੋਮਣੀ ਅਕਾਲੀ ਦਲ ਦੇ ਜੋ ਹਾਲਾਤ ਚੱਲ ਰਹੇ ਨੇ, ਸੋ ਉਸੇ ਨੂੰ ਲੈ ਕੇ ਜਨਰਲ ਸੈਕਟਰੀ ਅਕਾਲੀ ਦਲ ਦੇ ਸਰਬਜੋਤ ਸਿੰਘ ਸਾਬੀ ਦੇ ਵੱਲੋਂ ਬਿਆਨ ਹੈ ਜੋ ਸਾਹਮਣੇ ਆਇਆ।
ਹਾਂਜੀ ਸਰ, ਜਿਹੜਾ ਬਰਾੜ ਜੀ ਨੇ ਕੱਲ ਜਿਹੜੀ ਲੈਟਰ ਲਿਖੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਹਾਈ ਕਮਾਂਡ ਨੂੰ, ਉਹਦੇ ਬਾਰੇ ਸਰ ਤੁਹਾਡਾ ਕੀ ਕਹਿਣਾ?
ਦੇਖੋ, ਬਰਾੜ ਸਾਹਿਬ ਤੋਂ ਪਹਿਲਾਂ ਮਨਪ੍ਰੀਤ ਇਆਲੀ ਹੋਰਾਂ ਨੇ ਵੀ ਆਪਣੇ ਸੁਝਾਅ ਦਿੱਤੇ ਸੀਗੇ, ਫਿਰ ਚੰਦੂਮਾਜਰਾ ਸਾਹਿਬ ਨੇ ਸਲਾਹ ਆ ਗੱਲ ਆਈ ਸਾਹਮਣੇ, ਫਿਰ ਹੁਣ ਚਰਨਜੀਤ ਬਰਾੜ ਹੋਰਾਂ ਦੀ ਗੱਲ ਸਾਹਮਣੇ ਆਈ। ਮੈਂ ਸਮਝਦਾ ਜੇ ਕੋਈ ਵੀ ਵਰਕਰ ਪਾਰਟੀ ਦਾ ਗਰਾਊਂਡ ਲੈਵਲ ਤੋਂ ਲੈ ਕੇ ਉੱਪਰ ਲੀਡਰਸ਼ਿਪ ਤੱਕ ਕੋਈ ਵੀ ਸੁਝਾਅ ਦਿੰਦਾ, ਸਾਡੀ ਪਾਰਟੀ ਦੇ ਪ੍ਰਧਾਨ ਸਾਹਿਬ ਨੂੰ ਤੇ ਸੀਨੀਅਰ ਲੀਡਰਸ਼ਿਪ ਨੂੰ ਚਾਹੀਦਾ ਵੀ ਉਹਨਾਂ ਵਿਚਾਰਾਂ ਨੂੰ ਬੈਠ ਕੇ ਸੁਣਿਆ ਜਾਵੇ, ਉਹਨਾਂ ਦਾ ਸੁਝਾਅ ਪੁੱਛਿਆ ਜਾਵੇ, ਤੁਸੀਂ ਕੀ ਚਾਹੁੰਦੇ ਹੋ, ਪਾਰਟੀ ਦੀ ਬਿਹਤਰੀ ਲਈ ਕੀ ਕੰਮ ਕਰਦੇ ਹੋ। ਜੇ ਕੋਈ ਸੁਝਾਅ ਦਿੰਦਾ ਤਾਂ ਆਪਾਂ ਉਹਨੂੰ ਨੈਗੇਟਿਵ ਨਾ ਲਈਏ। ਜਿਹੜੇ ਕਿ ਬਰਾੜ ਸਾਹਿਬ ਦਾ ਇਸ਼ੂ ਆਪਾਂ ਆਪ ਏਡਾ ਵੱਡਾ ਸਾਡੀ ਪਾਰਟੀ 'ਤੇ ਬਣਾ ਲਿਆ, ਉਹਦੇ ਦਫ਼ਤਰ ਤੋਂ ਨੇਮ ਪਲੇਟ ਤੋੜਤੀ। ਜੇ ਉਹਨੂੰ ਸੁਝਾਅ ਦਿੱਤੇ ਸੀ, ਮੈਂ ਸਮਝਦਾ ਜੇ ਉਹਨੂੰ ਸੱਦ ਕੇ ਬਿਠਾ ਕੇ ਗੱਲ ਪੁੱਛ ਲਈ ਜਾਂਦੀ ਤੇ ਫਿਰ ਭਾਵੇਂ ਏਡਾ ਵੱਡਾ ਇਸ਼ੂ ਨਾ ਬਣਦਾ।
ਲੋੜ ਹੈ।
ਦੇਖੋ, ਇਹ ਤਾਂ ਬੜੀ ਸਪਸ਼ਟ ਗੱਲ ਹੈ ਜੀ। ਸ਼੍ਰੋਮਣੀ ਅਕਾਲੀ ਦਲ ਜਿਹੜਾ ਬਣਿਆ ਸੀ ਜਿਸ ਟਾਈਮ ਤੋਂ ਦੋ ਇਸ਼ੂ ਸੀ, ਕਿਸਾਨੀ ਤੇ ਪੰਥਕ। ਇਹ ਦੋਨਾਂ ਇਸ਼ੂ 'ਤੇ ਅਸੀਂ ਮਾਰ ਖਾਧੀ। ਅੱਜ ਗਰਾਊਂਡ ਦੇ ਵਿੱਚ ਜਾ ਕੇ, ਥੱਲੇ ਗਰਾਊਂਡ 'ਚ ਜਾ ਕੇ ਅੱਜ ਨਬਜ਼ ਪਛਾਣਨ ਦੀ ਲੋੜ ਹੈ ਵੀ ਲੋਕ ਅਕਾਲੀ ਦਲ ਤੋਂ ਕੀ ਭਾਲਦੇ ਆ। ਲੋਕ ਅੱਜ ਵੀ ਪਸੰਦ ਕਰਦੇ ਅਕਾਲੀ ਦਲ ਨੂੰ, ਪੰਜਾਬ ਚਾਹੁੰਦੇ ਅਕਾਲੀ ਦਲ ਸਰਕਾਰ ਆਏ, ਪਰ ਅਸੀਂ ਲੋਕਾਂ ਦੀਆਂ ਗੱਲਾਂ 'ਤੇ ਪੂਰੇ ਸਾਡੀ ਲੀਡਰਸ਼ਿਪ ਨਹੀਂ ਉਤਰ ਸਕੀ। ਚਾਹੇ ਉਹ ਕਿਸਾਨੀ ਮੁੱਦੇ ਸੀ, ਅਸੀਂ ਉਦੋਂ ਵੀ ਬਹੁਤ ਲੇਟ ਫੈਸਲਾ ਲਿਆ। ਪੰਥਕ ਮੁੱਦੇ 'ਤੇ ਅਸੀਂ ਬਹੁਤ ਨੁਕਸਾਨ ਖਾ ਲਿਆ। ਇਹਨਾਂ ਗੱਲਾਂ 'ਤੇ ਜਿੰਨਾ ਚਿਰ ਤੱਕ ਅਸੀਂ ਲੋਕਾਂ ਦੇ ਦਿਲਾਂ 'ਚ ਆਪਣੀ ਜਗ੍ਹਾ ਨਹੀਂ ਬਣਾਵਾਂਗੇ, ਅਸੀਂ ਉਹਨਾਂ ਤੱਕ ਅਕਾਲੀ ਦਲ ਪੈਰਾਂ ਸਿਰ ਨਹੀਂ ਆ ਸਕਦਾ।
ਸਾਬੀ ਜੀ, ਲੋਕ ਸਭਾ ਚੋਣਾਂ ਤੋਂ ਪਹਿਲਾਂ ਸੁਖਬੀਰ ਬਾਦਲ ਜੀ ਵੱਲੋਂ ਜਿਹੜਾ ਕਿ ਪੰਜਾਬ ਬਚਾਓ ਯਾਤਰਾ ਵੀ ਕੀਤੀ ਗਈ, ਪਰ ਉਹਦਾ ਵੀ ਜਿਹੜਾ ਕਿ ਗਰਾਊਂਡ ਲੈਵਲ ਤੇ ਜਿਹੜਾ ਕਿ ਅਸਰ ਦੇਖਣ ਨੂੰ ਨਹੀਂ ਮਿਲਿਆ ਲੋਕ ਸਭਾ ਚੋਣਾਂ ਦੇ ਦੌਰਾਨ।
ਦੇਖੋ, ਯਾਤਰਾ ਜਾਂ ਰੈਲੀਆਂ, ਫੰਕਸ਼ਨ, ਮੈਂ ਸਮਝਦਾ ਲੋਕ ਲਗਭਗ ਕਾਫੀ ਵੱਡੀ ਗਿਣਤੀ 'ਚ ਆ ਜਾਂਦੇ ਆ, ਪਰ ਜਿਹੜੀ ਉਹਨਾਂ ਦੇ ਮਨਾਂ ਦੀ ਜਿਹੜੀ ਗੱਲ ਹੁੰਦੀ ਹੈ ਉਹ ਸਪਸ਼ਟ ਨਹੀਂ ਦੱਸਦੇ। ਲੋਕ ਜਿਹੜੇ ਆਪਣੇ ਮਨ ਦੀ ਗੱਲ ਆ ਬਾਅਦ 'ਚ ਦੱਸਦੇ ਆ ਵੀ ਅਸੀਂ ਤੁਹਾਨੂੰ ਕਿਉਂ ਵੋਟਾਂ ਨਹੀਂ ਪਾਈਆਂ। ਹੁਣ ਉੱਭਰ ਕੇ ਇਸ ਗੱਲਾਂ ਸਾਹਮਣੇ ਆ ਰਹੀਆਂ। ਉਹ ਵੈਸੇ ਸਾਡੇ ਨਾਲ ਸਾਂਝ ਵੀ ਰੱਖਦੇ ਸੀ। ਹੁਣ ਮੈਂ ਇਲੈਕਸ਼ਨ ਲੜੀ ਜਦੋਂ ਮੈਂ 30,000 ਵੋਟ ਲਈ ਐਮਐਲਏ 'ਚ, ਇੱਕ ਐਮਪੀ ਦੇ ਵਿੱਚ ਅਸੀਂ 10,000 'ਤੇ ਆ ਗਏ।
ਪਰ ਲੋਕਾਂ ਦੇ ਵਿੱਚੋਂ ਬਾਅਦ 'ਚ ਗੱਲ ਉੱਭਰ ਕੇ ਸਾਹਮਣੇ ਆਉਂਦੀ ਆ ਵੀ ਉਹ ਕੀ ਚਾਹੁੰਦੇ ਆ। ਬੜੀਆਂ ਗੱਲਾਂ ਸਾਹਮਣੇ ਆਈਆਂ। ਉਹ ਕਹਿੰਦੇ ਅਸੀਂ ਤੁਹਾਨੂੰ ਸਮਝਦੇ, ਜੇ ਤੁਹਾਨੂੰ ਵੋਟ ਪਾਉਂਦੇ ਤੁਸੀਂ ਬੀਜੇਪੀ ਨਾਲ ਚੱਲ ਜਾਣਾ ਸੀ, ਤੁਸੀਂ ਪੰਥਕ ਮੁੱਦੇ ਦੀ ਮਾਰ ਖਾਧੀ। ਇਹੋ ਜਿਹੀਆਂ ਗੱਲਾਂ ਜਿਹੜੀਆਂ ਬਾਅਦ 'ਚ ਆਈਆਂ, ਉਹਨਾਂ ਗੱਲਾਂ ਨੂੰ ਸਾਨੂੰ ਪਛਾਣਨ ਦੀ ਲੋੜ ਨਹੀਂ ਸੀਗੇ। ਠੀਕ ਆ, ਪ੍ਰਧਾਨ ਸਾਹਿਬ ਨੇ ਮਿਹਨਤ ਕੀਤੀ ਇਸ ਗੱਲ 'ਚ ਨੋ ਡਾਊਟ, ਪਰ ਅਸਲੀ ਜਿਹੜਾ ਸਾਡਾ ਮੁੱਦਾ ਸੀਗਾ ਅਸੀਂ ਉਹਨੂੰ ਨਹੀਂ, ਨਬਜ਼ ਨਹੀਂ ਪਛਾਣ ਸਕੇ ਆਪਣੇ ਵਰਕਰ ਦੀ।
ਲੋਕ ਸਭਾ ਚੋਣਾਂ ਦੇ ਖਤਮ ਹੁੰਦੇ ਹੀ ਜਿੱਦਾਂ ਪੰਜਾਬ ਸਰਕਾਰ ਵੱਲੋਂ ਇੱਕ ਰੈਗੂਲੇਟਰੀ ਜਾਰੀ ਕੀਤੀ ਗਈ ਹੈ ਕਿ ਬਿਜਲੀ ਦੇ ਬਿੱਲ ਜਿਹੜੇ ਹੈ, ਯੂਨਿਟ ਜਿਹੜੇ ਵਧਾ ਦਿੱਤੇ ਗਏ ਨੇ ਇੱਕਦਮ, ਤੁਸੀਂ ਇਸ ਨੂੰ ਕਿਸ ਤਰ੍ਹਾਂ?
ਦੇਖੋ, ਉਹ ਤਾਂ ਮੈਂ ਤੁਹਾਨੂੰ ਸਪਸ਼ਟ ਦੱਸਾਂ, ਇਹ ਤਾਂ ਆਮ ਆਦਮੀ ਪਾਰਟੀ ਦਾ ਤਾਂ ਫੇਲਰ ਆ ਪੰਜਾਬ 'ਚ ਇਸ ਵੇਲੇ। ਦੇਖੋ, 45% ਵੋਟ ਤੋਂ 25% 'ਤੇ ਆ ਗਏ। ਇਹ ਵੀ ਜਿਹੜੀ ਵੋਟ ਪਈ ਆ ਹੁਣ ਥੋੜ੍ਹਾ ਸਰਕਾਰੀ ਦਬਦਬਾ ਉਹਦੇ ਵਿੱਚ ਹੀ ਲੋਕਾਂ ਨੇ ਕਈਆਂ ਨੇ ਕੰਮ ਲੈਣੇ, ਲੋਕ ਇਸ ਕਰਕੇ ਪਾ ਗਏ। ਇਹ ਤਾਂ ਤੁਸੀਂ ਦੇਖ ਲਿਓ, ਬਿਜਲੀ ਆਉਣ ਵਾਲੇ ਦਿਨਾਂ 'ਚ ਇਹ ਵੀ ਨਹੀਂ ਦਿੱਤੀ ਜਾਣੀ ਜੇ ਇਹੀ ਹਾਲਾਤ ਰਹੇ। ਇਸ ਕਰਕੇ ਇਹ ਤਾਂ ਨੁਕਸਾਨ ਹਰ ਕੰਮ 'ਚ ਫੇਲ ਹੋਣਗੇ।
ਤੇ ਹੁਣ ਜਿਮਨੀ ਚੋਣ ਜਿਵੇਂ ਕਿ ਜਲੰਧਰ ਦੇ ਵਿੱਚ ਹੁਣ ਆ ਰਹੀ ਹੈ, 10 ਜੁਲਾਈ ਨੂੰ ਪੋਲਿੰਗ ਹੋਣੀ ਹੈ, ਤੇ ਉਸ ਦੇ ਲਈ ਜਿਹੜਾ ਹੈ ਕਿ ਭਗਵੰਤ ਮਾਨ ਹੁਣੀ ਖੁਦ ਹੀ ਜਲੰਧਰ ਦੇ ਵਿੱਚ ਹੀ ਆਪਣਾ ਜਿਹੜਾ ਹੈ ਕਿ ਰਿਹਾਇਸ਼ ਲੈ ਕੇ ਹੁਣ ਇੱਥੇ ਉਹਦੀ ਵਰਕਿੰਗ ਵਾਸਤੇ ਆ ਰਹੇ, ਉਹ ਕਿਸ ਤਰ੍ਹਾਂ ਦੇਖਦੇ ਹੋ ਕਿ ਖੁਦ ਜਿਹੜਾ ਹੈ ਕਿ ਮੁੱਖ ਮੰਤਰੀ ਹੁੰਦੇ ਜਲੰਧਰ ਰਿਹਾਇਸ਼ ਸ਼ਿਫਟ ਕਰਨੀ ਪਵੇ?
ਦੇਖੋ, ਇਹ ਤਾਂ ਸ਼ਰੇਆਮ ਸ਼ੋਅ ਹੋ ਰਿਹਾ ਵੀ ਮੌਜੂਦਾ ਸਰਕਾਰ ਆਪਣੀ ਮਸ਼ੀਨਰੀ ਵਰਤਣਾ ਚਾਹੁੰਦੀ ਆ। ਮੌਜੂਦਾ ਸਰਕਾਰ ਆਪਣਾ ਪੂਰਾ ਜ਼ੋਰ ਲੈਂਦੀ, ਇੱਕ ਨਿਰਪੱਖ ਚੋਣ ਹੋਣ ਦੇਣ। ਮੁੱਖ ਮੰਤਰੀ ਪੰਜਾਬ ਦੇਖੀਏ ਕਿ ਇੱਕ ਇਲੈਕਸ਼ਨ ਦੇ ਹੁਣ ਇੱਕ ਮਹੀਨਾ ਖਰਾਬ ਕਰਨ ਦੀ ਕੀ ਲੋੜ ਆ? ਠੀਕ ਆ, ਰੈਲੀਆਂ ਕਰਨ, ਇੱਕ ਦੋ ਰੈਲੀਆਂ ਕਰਕੇ ਚਲੇ ਜਾਣ। ਪੰਜਾਬ ਦਾ ਮਾਹੌਲ ਵੇਖਣ, ਪੰਜਾਬ 'ਚ ਬਹੁਤ ਕੁਝ ਪਿਛੜ ਗਿਆ, ਬਹੁਤ ਕੁਝ ਕਰਨ ਵਾਲਾ। ਅਤੇ ਜੇ ਇੱਕ ਮਹੀਨਾ ਇੱਥੇ ਲਾਤਾ, ਇਹ ਤੋਂ ਬਾਅਦ ਪੰਚਾਇਤੀ ਚੋਣਾਂ ਆ ਜਾਣੀਆਂ, ਫਿਰ ਜ਼ਿਲ੍ਹਾ ਪਰਿਸ਼ਦ ਸਮਿਤੀ ਆ ਜਾਣੀਆਂ, ਫਿਰ ਚਾਰਾਂ ਹਲਕੇ ਦੇ ਬਾਈ ਇਲੈਕਸ਼ਨ, ਫਿਰ ਤਾਂ 6 ਮਹੀਨੇ ਸਾਲ ਇੱਕ ਸੀਐਮ ਸਾਹਿਬ ਇਸੇ ਕੰਮ ਹੀ ਲੱਗੇ ਰਹਿਣਗੇ। ਇਸ ਕਰਕੇ ਸੀਐਮ ਸਾਹਿਬ ਨੂੰ ਚਾਹੀਦਾ ਵੀ ਆਪਣੀ ਪੰਜਾਬ ਨੂੰ ਵੇਖਣ।
ਲੋਕੀ ਤਾਂ ਇਹ ਵੀ ਕਹਿ ਰਹੇ ਨੇ, ਜਲੰਧਰ ਦੀ ਜਨਤਾ, ਪੰਜਾਬ ਦੀ ਜਨਤਾ ਇਹ ਕਹਿ ਰਹੀ ਹੈ ਕਿ ਜੇ ਜਿਮਨੀ ਚੋਣ ਕਰਾਉਣੀ ਸੀਗੀ, ਇਹ ਤਿੰਨ ਸੀਟਾਂ ਜਿਹੜੀ ਖਾਲੀ ਹੋਈਆਂ ਨੇ ਉਹਨਾਂ ਤੇ ਵੀ ਨਾਲ ਹੀ ਕਰਾ ਦਿੰਦੇ, ਵੱਖਰਾ ਬੋਝ ਨਹੀਂ ਪਾਇਆ ਜਾ ਰਿਹਾ।
ਚਾਹੀਦਾ ਤਾਂ ਇਹ ਜਿਹੜੇ ਬਾਕੀ ਵੀ ਚਾਰ ਸੀਟਾਂ ਇਕੱਠੀਆਂ ਕਰਾ ਦੇ, ਇਕੱਠੀ ਇਲੈਕਸ਼ਨ ਹੁੰਦੀ ਪੰਜਾਂ ਸੀਟਾਂ 'ਤੇ। ਹੁਣ ਚਾਰ ਸੀਟਾਂ ਬਾਅਦ 'ਚ ਫਿਰ ਪੈਂਡਿੰਗ ਪੈ ਗਈਆਂ। ਚਾਹੀਦਾ ਸਰਕਾਰ ਨੂੰ ਚਾਹੀਦਾ ਇਲੈਕਸ਼ਨ ਕਮਿਸ਼ਨ ਨਾਲ ਗੱਲ ਕਰਦੇ, ਪਰ ਮੈਨੂੰ ਨਹੀਂ ਸਮਝਦਾ ਵੀ ਕੀ ਤਾਲਮੇਲ 'ਚ ਕਮੀ ਰਹੀ, ਕਿਉਂ ਨਹੀਂ ਕਰਾਈਆਂ ਗਈਆਂ।
ਤੇ ਇੱਕ ਬੀਤੇ ਦਿਨ ਤੋਂ ਇੱਕ ਸੋਸ਼ਲ ਮੀਡੀਆ ਤੇ ਜਿਹੜੀ ਖਬਰ ਜਿਹੜੀ ਵਾਇਰਲ ਹੋ ਰਹੀ ਹੈ ਔਰ ਅਟਕਲਾਂ ਵੀ ਲਗਾਈਆਂ ਜਾ ਰਹੀਆਂ ਕਿ ਮਹਿੰਦਰ ਸਿੰਘ ਕੇਪੀ ਜਿਹੜੇ ਕਿ ਵਾਪਸ ਕਾਂਗਰਸ ਪਰਤ ਕੇ ਕਾਂਗਰਸ ਦੇ ਉਮੀਦਵਾਰ ਬਣ ਸਕਦੇ ਨੇ ਜਲੰਧਰ ਵੈਸਟ ਤੋਂ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਕਿ ਹੁਣੀ ਰੀਸੈਂਟਲੀ ਜੁਆਇਨ ਕੀਤਾ ਸੀ ਤੇ ਹੁਣੀ ਫਿਰ ਅਟਕਲਾਂ ਲਈ?
ਨਹੀਂ, ਮੈਨੂੰ ਦੇਖੋ, ਜੇ ਮੈਨੂੰ ਨਹੀਂ ਪਤਾ ਇਸ ਗੱਲ ਦਾ ਜੀ, ਐਵੇਂ ਜਿਹਦੀ ਗੱਲ ਦਾ ਨਹੀਂ ਪਤਾ ਵਾਪਸ ਜਾ ਰਹੇ ਕਿ ਨਹੀਂ ਜਾ ਰਹੇ, ਮੈਂ ਉਹਦੇ ਬਾਰੇ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦਾ।
अब 10 लाख के बेनिफिट सिर्फ 5 लाख में। जी हां, जीजीआर क्लब और होटल मैरिटन आपके लिए लेके आए हैं गोल्ड मेंबरशिप ऑफर्स। बहुत ही एक्साइटिंग है, जिसमें कि 5 लाख की मेंबरशिप लेने पर आप सभी को मिलते हैं एक्साइटिंग ऑफर्स, जैसे कि 200 पर्सन के लिए veg non veg function at banquet hall, 35% discount on food, beverages and dinners। इसके साथ ही आपको मिलता है free usage of swimming pool for 3 years and 25 free spa services। इसके साथ ही आपको मिलते हैं 60 नाइट्स स्टे फ्री। और जब तक ये कार्ड आप इस्तेमाल नहीं करते हो, जीजीआर क्लब आपको देते हैं एक्साइटिंग ऑफर। 5 लाख की मेंबरशिप पर ये देते हैं।
4000 रुपए की मंथली रेंटल इनकम साइड से। तो बहुत ही एक्साइटिंग ऑफर है। ये ऑफर आप होटल मैरिटन में भी यूटिलाइज कर सकते हो, जीजीआर क्लब में भी यूटिलाइज कर सकते हो और इसके साथ ही आपको होटल मैरिटन की बुकलेट आपको एक्साइटिंग ऑफर्स के साथ मिलेगी। एंड बहुत जल्दी जीजीआर क्लब बनकर तैयार होने वाला है और आपके सामने आने वाला है एक यूनिक एक्सपीरियंस। तो देर ना कीजिएगा, जल्दी बुक कीजिएगा अपनी मेंबरशिप।